ਆਹ ਜਿਹੜਾ ਸਾਹਮਣੇ ਮੇਜ਼ ਪਿਆ ਨਾ, ਇਹਦੇ ਨਾਲ ਦੇ ਮੇਜ਼ ਪਿੰਡ ਦੇ ਲਗਭਗ ਹਰ ਘਰ ਦੇ ਮੂਹਰੇ ਰੱਖੇ ਹੋਏ ਨੇ। ਇਹ ਨਹੀਂ ਕਿ ਆਪਣੇ ਲਿਹਾਜ਼ੀਆਂ ਦੇ ਘਰਾਂ ਦੇ ਮੂਹਰੇ ਰੱਖੇ ਹੋਣ, ਜਿੱਥੇ ਜ਼ਰੂਰਤ ਆ ਉੱਥੇ ਹੀ ਰੱਖੇ ਹੋਏ ਨੇ। ਪਿੰਡ ਹੈਗਾ ਇਹ ਤੋਲੇਵਾਲ, ਜ਼ਿਲ੍ਹਾ ਪੈਂਦਾ ਸੰਗਰੂਰ। ਜਦੋਂ ਆਪਾਂ ਮਲੇਰਕੋਟਲੇ ਤੋਂ ਨਾਭੇ ਵੱਲ ਨੂੰ ਜਾਂਦੇ ਹਾਂ ਤਾਂ ਦਸ ਕਿਲੋਮੀਟਰ ਅੱਗੇ ਜਾ ਕੇ ਰੋਡ 'ਤੇ ਖੱਬੇ ਪਾਸੇ ਰੋਡ ਦੇ ਉੱਪਰ ਦਿਖ ਜਾਂਦਾ ਇਹ ਪੰਚਾਇਤ ਘਰ ਕਮ ਬੱਸ ਸਟੈਂਡ। ਸੱਤਰ ਸਾਲਾਂ ਤੋਂ ਪਿੰਡ ਦੇ ਲੋਕਾਂ ਦੀ ਲੋੜ ਸੀ ਕਿ ਇੱਥੇ ਬੱਸ ਸਟਾਪ ਬਣਿਆ ਜਾਵੇ ਤਾਂ ਕਿ ਪਿੰਡ ਦੀਆਂ ਕੁੜੀਆਂ, ਧੀਆਂ, ਭੈਣਾਂ ਇੱਥੋਂ ਹੀ ਬੱਸ 'ਤੇ ਚੜ੍ਹ ਸਕਣ, ਉਹਨਾਂ ਨੂੰ ਅੱਗੇ ਕਿਤੇ ਨਾ ਜਾਣਾ ਪਵੇ। ਪੂਰੇ ਦਾ ਪੂਰਾ ਪਿੰਡ ਵਾਈਫਾਈ ਆ ਅਤੇ ਪਿੰਡ ਦੀ ਹਰ ਗਲੀ, ਹਰ ਨੁੱਕਰ 'ਤੇ ਫਲੱਡ ਲਾਈਟਾਂ ਲੱਗੀਆਂ ਨੇ ਜਿਹੜੀਆਂ ਬਿਜਲੀ ਨਾਲ ਚੱਲਦੀਆਂ ਨੇ। ਸੋ ਇੱਕ ਪੜ੍ਹੇ ਲਿਖੇ, ਸੂਝਵਾਨ ਅਤੇ ਕੁਝ ਨਵਾਂ ਕਰਨ ਦਾ ਜਜ਼ਬਾ ਰੱਖਣ ਵਾਲੇ ਸਰਪੰਚ ਨੇ ਪੂਰੇ ਪਿੰਡ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਆ, ਜਿਹੜਾ ਕਿ ਅੱਜ ਕੱਲ੍ਹ ਪੂਰੇ ਸੋਸ਼ਲ ਮੀਡੀਆ ਤੇ ਇਹ ਪਿੰਡ ਛਾਇਆ ਹੋਇਆ। ਬਾਕੀ ਸਰਪੰਚਾਂ ਨੂੰ ਵੀ ਇਸ ਤੋਂ ਸਿੱਖਣ ਦੀ ਲੋੜ ਆ। ਵੀਡੀਓ ਸ਼ੇਅਰ ਕਰ ਦਿਓ।